ਆਪਰੇ ਕਰ ਦਿੱਤਾ ਹੈ ਜੀ ਤੇ ਆਹ ਬਹੁਤਲਾ ਸਾਦਾ ਬਣ ਗਿਆ ਜੀ ਕੀ ਕਰਨ ਹਾਂ ਜੀ ਸਰ ਜਿਸ ਤਰ੍ਹਾਂ ਅੱਜ ਸ਼ਿਦੂ ਸਿੰਘ ਤੋਂ ਬਲੈਂਟਰੇਡ ਦਾ ਕੈਂਪ ਲਗਾਇਆ ਗਿਆ ਹੈ ਜੀ ਕੀ ਕਿਵੇਂ ਸਾਰੇ ਇਹ ਜੋ ਅੱਜ ਸ਼ੀਰੂ ਸਿੰਘ ਦਾ ਵੈਲਫੇਅਰ ਕਲੱਬ ਵੱਲੋਂ ਮਬਾਰਾਮ ਸ਼ਾਲੂਜੀ ਦੀ ਯਾਦ ਦੇ ਵਿੱਚ ਪਹਿਲਾ ਪਿੰਡ ਦੇ ਵਿੱਚ ਖੂਨਦਾਨ ਦਾ ਕੈਂਪ ਲਾਇਆ ਇਹਨਾਂ ਦਾ ਬਹੁਤ ਵਧੀਆ ਨੌਜਵਾਨਾਂ ਦਾ ਪਿੰਡ ਵਾਸੀਆਂ ਦਾ ਸਾਰੇ ਭਰਾਵਾਂ ਦਾ ਬਹੁਤ ਵਧੀਆ ਉਪਰਾਲਾ ਕਿਉਂਕਿ ਆਪਾਂ ਨੂੰ ਆਪਾਂ ਆਪਣੇ ਵਾਸਤੇ ਆਪਣੇ ਸਿਹਤ ਵਾਸਤੇ ਸਦਾ ਸੋਚਦੇ ਆਂ ਸਦਾ ਉਹਦੇ ਵੱਲ ਧਿਆਨ ਦਿੰਦੇ ਆਂ ਆਮ ਲੋਕਾਂ ਵਾਸਤੇ ਖੂਨ ਆ ਜੋ ਐਮਰਜੈਂਸੀ ਵੇਲੇ ਕਿਸੇ ਵੇਲੇ ਵੀ ਲੋੜ ਪੈਂਦੀ ਆ ਇਹ ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ ਮੈਂ ਇਹਨਾਂ ਦਾ ਇਸ ਗੱਲਬਾਤ ਦੇ ਵਿੱਚ ਪੂਰੀ ਭਰਪੂਰ ਸ਼ਲਾਘਾ ਵੀ ਕਰਦਾ ਤੇ ਇਹਨਾਂ ਨੂੰ ਆਪਣੇ ਵੱਲੋਂ ਅੱਗੇ ਵਾਸਤੇ ਵੀ ਜਦੋਂ ਇਹ ਚੰਗੇ ਕੰਮ ਕਰਨਗੇ ਭਰਪੂਰ ਸਹਿਯੋਗ ਦੀ ਪੇਸ਼ਕਸ਼ ਕਰਦਾ ਨੌਜਵਾਨ ਪੀੜੀ ਨੂੰ ਕੀ ਮੈਸੇਜ ਲੈਣਾ ਚਾਹੀਦਾ ਨੌਜਵਾਨ ਪੀੜੀ ਨੂੰ ਵੇਖੋ ਇਹ ਇਹਨਾਂ ਤੋਂ ਸਾਨੂੰ ਮੈਸੇਜ ਮਿਲਦੇ ਵੀ ਹੈ ਤੇ ਮੈਂ ਇਹਨਾਂ ਨੂੰ ਇੱਕ ਦਿੰਨਾ ਵੀ ਹੈ ਕਿਉਂਕਿ ਸਾਰੇ ਆਪਾਂ ਜਿੰਨੇ ਖੜੇ ਆ ਨੌਜਵਾਨੀ ਦੇ ਵਿੱਚੋਂ ਹੀ ਅੱਗੇ ਲੰਗੇ ਆ ਇਹ ਉਮਰ ਬੜੀ એનર્ਜੀ ਵਾਲੀ ਹੁੰਦੀ ਹੈ ਇਹਦੇ ਵਿੱਚ ਆਪਾਂ ਬਹੁਤ ਕੁਝ ਕਰ ਸਕਦੇ ਹਾਂ ਪਰ ਆਪਣਾ ਨੂੰ ਆਪਣੀਆਂ ਅੱਖਾਂ ਨੱਕ ਕੰਨ ਖੋਲ੍ਹ ਕੇ ਕੋਈ ਚੰਗੀ ਸਿਹਤ ਵਾਲੇ ਪਾਸੇ ਜਾਣਾ ਚਾਹੀਦਾ ਤੇ ਜੋ ਸੋਚੋਗੇ ਉਹ ਅੱਜ ਦੇ ਯੁੱਗ ਦੇ ਵਿੱਚ ਹੋ ਸਕਦਾ ਕੋਈ ਚੀਜ਼ ਜਿਹੜੀ ਨਹੀਂ ਹੋ ਸਕਦੀ ਨੌਜਵਾਨ ਪੰਜਾਬ ਦੇ ਆਪਣੇ ਭਲੇ ਲਈ ਉਹ ਸਾਰੀ ਲਈ ਕੰਮ ਕਰਨ ਤਾਂ ਸਾਰਾ ਕੁਝ ਹੋ ਸਕਦਾ ਯੁੱਗ ਬਦਲ ਸਕਦਾ ਜੀ ਆ ਕੀ ਬਣਾ ਲਾ ਬੋਲੇ ਲੋ ਅਸੀਂ ਸ਼ਹੀਦឧਦੋਤ ਸਿੰਘ ਵੈਲਫੇਅਰ ਕਲੱਬ ਵੱਲੋਂ ਟਣਪਕਾ ਨੰਬਰ 2 ਵੱਲੋਂ ਇੱਕ ਬਾਬਾ ਜੀ ਰਾਖਾਲੂ ਦੀ ਯਾਦ ਵਿੱਚ ਖੂਨਦਾਨ ਕੈਂਪ ਲਗਾਇਆ ਅਸੀਂ ਕੋਈ ਡਾਕਟਰਾਂ ਦੀ ਟੀਮ ਮਦਦ ਦੀਆਂ ਜੋ ਫ੍ਰੀ ਦਵਾਈਆਂ ਦਿੱਤੀਆਂ ਲੋਕਾਂ ਤੋਂ ਬੰਦੇ ਦੂਰ ਰਹਿ ਸਕਣ ਤੇ ਕਿੰਨੇ ਜੁੰਟ ਚੋਂਦਣ ਹੁਣ ਚਕਾਉਣ ਤੱਕ ਹੁਣ ਤੱਕ 35 ਜੁੰਟ ਹੋ ਚੁੱਕੇ ਆ ਜੀ ਕੋਈ 5-10 ਹੋਰ ਜੁੰਟ ਹੋ ਜਾਣਗੇ ਇਹ ਕਿੰਨੇ ਵਜੇ ਤੱਕ ਕੈਂਪ ਚੱਲ ਰਿਹਾ ਹੈਗਾ ਚੰਦ ਇਹ 4 ਵਜੇ ਤੱਕ ਲਈ ਸਾਡਾ ਤੇ ਕੀ ਲੋਕਾਂ ਨੂੰ ਅਪੀਲ ਕਰਦੇ ਲੋਕਾਂ ਨੂੰ ਅਪੀਲ ਹੈ ਇਹ ਵੀ ਨਸ਼ਿਆਂ ਤੋਂ ਦੂਰ ਰਵੇ ਵੱਧ ਤੋਂ ਵੱਧ ਯੋਗਦਾਨ ਪਾਵੇ ਜੋ ਤਾਂ ਕਿ ਲੋਕਾਂ ਨਾਲ ਭਲਾ ਹੋਵੇ ਇਤੋਂ ਪਹਿਲਾਂ ਵੀ ਕੈਂਪ ਲਾਇਆ ਸੀ ਨਹੀਂ ਅੱਜ ਦੀ ਪਹਿਲੀ ਵਾਰ ਲਾਇਆ ਪਹਿਲਾ ਕੈਂਪ